ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਇੱਕੀਵੇਂ ਵਲੌਗ ਦੇ ਵਿੱਚ। ਤੇ ਤੁਸੀਂ ਵੀ ਦੇਖ ਰਹੇ ਹੋਗੇ ਕੱਲ੍ਹ ਵਾਲੇ ਕੱਪੜਿਆਂ 'ਚ ਆ, ਸੋ ਕਈ ਵਾਰ ਕਰਨਾ ਪੈ ਜਾਂਦਾ। ਰਾਤ ਵੀ ਲੇਟ ਸੋਇਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੇ ਲੇਟ ਸੋ ਕੇ ਉੱਠ ਕੇ ਕੱਪੜੇ ਲਿਜਾਣੇ ਮੈਂ ਭੁੱਲ ਗਿਆ ਸੀਗਾ ਕਾਹਲੀ ਕਾਹਲੀ 'ਚ, ਕਿਉਂਕਿ ਪ੍ਰੋਗਰਾਮ ਪਹਿਲਾਂ ਸਰਹੰਦ ਸੀਗਾ, ਫਿਰ ਮੋਰਿੰਡੇ ਜਾਣਾ ਪਿਆ ਅਚਾਨਕ। ਸੋ ਤਾਂ ਕਰਕੇ ਲਓ ਜੀ ਆਪਾਂ ਸਾਜਰੇ ਸਾਜਰੇ ਤਿਆਰ ਹੋ ਗਏ। ਪਹਿਲੀ ਵਾਰ ਹੋਇਆ ਵੈਸੇ, ਚਾਹੇ ਆਪਣੇ ਘਰ ਦੇ ਵਿਆਹ ਵੀ ਸੀ, ਜਿਵੇਂ ਭੈਣ ਦਾ ਵਿਆਹ ਵੀ ਹੋਇਆ ਨਾ, ਉੱਥੇ ਨਹੀਂ ਨਹੀਂ ਸਾਜਰੇ ਪੈਲਸ 'ਚ ਪਹੁੰਚੇ। ਇੱਥੇ ਮੈਂ ਸਾਢੇ ਨੌ ਵਜੇ ਹੀ ਤਿਆਰ ਤਿਉਰ ਹੋ ਕੇ ਪੈਲਸ 'ਚ ਫਿਰਦੇ ਆ, ਪੈਲਸ ਵਾਲੇ ਝਾੜੂ ਲਾ ਰਹੇ ਨੇ। ਤੇ ਬਾਕੀ ਚਲੋ ਠੀਕ ਹੈ, ਤੇ ਅੱਜ ਤੁਹਾਨੂੰ ਵਿਆਹ ਦਿਖਾਵਾਂਗੇ ਜੀ। ਪੈਲਸ 'ਚ ਤਿਆਰੀਆਂ ਤਿਊਰੀਆਂ ਹੋ ਰਹੀਆਂ ਨੇ, ਸੈਟ ਸੂਟ ਵਧੀਆ ਹੋਈ ਆ, ਦੇਖੋ ਐਨ ਪੂਰੀ ਤਿਆਰੀ ਹੋ ਰਹੀ ਹੈ। ਤੇ ਚਾਹ ਜੋ ਪਤਾ ਨਹੀਂ ਕਦੋਂ ਕੁ ਪਿਲਾਉਣਗੇ ਹਨਾ। ਦੇਖੋ ਜੀ ਦੇਖੋ। ਹੂੰ ਬਾਕੀ ਅਸੀਂ ਵੀ ਤਾਂ ਡੀਜੇ ਵਾਲੇ ਵੀ ਆ ਗਏ ਹਨਾ, ਤੇ ਸਟਾਲਾਂ ਸਟੂਲਾਂ ਲੱਗ ਰਹੀਆਂ ਨੇ। ਬਾਕੀ ਅਸੀਂ ਵੀ ਆਪਣਾ ਸੈਟਅਪ ਲਾਉਂਦੇ ਹਾਂ, ਕਿਤੇ ਜਗ੍ਹਾ ਦੇਖਦੇ ਹਾਂ, ਕਰਦੇ ਹਾਂ ਕੁਛ ਨਾ ਕੁਛ। ਵਿਹਲੇ ਬਹਿ ਕੇ ਵੀ ਨਹੀਂ ਸਰਦਾ ਸੱਜਣਾ, ਕਰਨਾ ਪੈਂਦਾ ਕੁਛ ਤਾਂ ਕਰਨਾ ਪੜੇਗਾ ਸੁਖੇ। ਤੇ ਲਓ ਜੀ, ਕਹਿੰਦੇ ਉੱਧਰ ਸਾਡਾ ਮੁੰਡਾ ਆਹ ਜੀ ਘੈਂਟ ਹਨਾ, ਆਹ ਨਵੇਂ ਰਿਵਾਜ ਚੱਲ ਪਏ ਨੇ। ਉਹ ਮੁੰਡਾ ਗੱਡੀ ਪਾਰਕਿੰਗ ਚਲਾਉਣ ਆ ਗਿਆ ਏ। ਤੇ ਮੌਸਮ ਵੈਸੇ ਅੱਜ ਸੋਹਣਾ ਹੈ, ਠੰਡ ਵੀ ਆ, ਗਰਮੀ ਵੀ ਆ, ਦੋਨੋਂ ਚੀਜ਼ਾਂ ਨੇ। ਤੇ ਲਓ ਜੀ, ਅੱਜ ਤਾਂ ਅਸੀਂ ਵਿਆਹ 'ਚ ਆ। ਵਿਆਹ 'ਚ ਹਜੇ ਪਤਾ ਨਹੀਂ ਚਾਹ ਕਾਫੀ ਉਹਨੇ ਕਦੋਂ ਪਿਲਾਉਣੀ ਆ। ਚਾਹ ਦਾ ਐਡਾ ਕੀੜਾ ਜੀ, ਅਸੀਂ ਚੱਲ ਕੇ ਮੋਰਿੰਡੇ ਚਾਹ ਪੀਣ ਆ ਗਿਆ। ਸੰਤ ਸਵੀਟਸ ਇਹਨੂੰ ਕਹਿੰਦੇ ਆ ਜੀ, ਚਾਹ ਵੀ ਨਾ ਨਹੀਂ ਰਹਾਂਗੇ ਹਨਾ। ਜਿਵੇਂ ਅੱਜ ਕੱਲ੍ਹ ਚੱਲਿਆ ਪਗਲੂ, ਚਾਏ ਪਗਲੂ ਕਹਿ ਸਕਦੇ ਆ ਤੁਸੀਂ ਸਾਨੂੰ। ਤੇ ਚਾਹ ਪੀ ਕੇ ਹੁਣ ਅਸੀਂ ਚੱਲੇ ਆ ਦੁਬਾਰਾ ਫੇਰ ਪੈਲਸ 'ਚ, ਦੇਖਦੇ ਆ ਕਾਫੀ ਮਿਲਦੀ ਆ ਕਿ ਨਹੀਂ। ਤੇ ਲਓ ਜੀ, ਸੈਟਅਪ ਸਾਡਾ ਲੱਗ ਗਿਆ ਆ, ਸ਼ਾਰਟ ਸ਼ੂਟ ਲੈ ਲਏ ਨੇ ਤੇ ਕਹਿੰਦੇ ਲਾਈਵ ਵੀ ਸਟਾਰਟ ਹੋਣ ਵਾਲਾ ਆ। ਇਧਰੋਂ ਚੱਲ ਪਈਆਂ ਮੇਰੇ ਵੀਰੇ ਤਿੱਤੀਆਂ, ਠੰਡੇ ਦੁੱਧ ਪੇ, ਹੋਰ ਬਹੁਤ ਕੁਛ ਹੈ। ਤੇ ਉੱਧਰ ਦੇਖੋ ਜੀ, ਕੈਮਰਾਮੈਨ ਆਪਣੇ ਜ਼ੋਰ ਦਿਖਾ ਰਹੇ ਨੇ ਜੀ। ਵਾਹ ਜੀ ਵਾਹ। ਹਾਂਜੀ, ਰਹਿ ਨਾ ਜਾਵੇ ਕੋਈ ਜੀ, ਮੈਂ ਕਹਿੰਦਾ ਕੱਲਾ ਕੱਲਾ ਕੈਪਚਰ ਕਰ ਲਓ। ਤੇ ਤੁਸੀਂ ਵੀ ਆਨੰਦ ਲਓ ਜੀ ਵਿਆਹ ਦਾ, ਫ੍ਰੀ ਵਾਲਾ ਵਿਆਹ, ਟੈਨਸ਼ਨ ਹੈ। ਆਹ ਦੇਖੋ ਜੀ, ਟੈਨਸ਼ਨ ਹੈ। ਕਰ ਲੀਆਂ ਤਿਆਰੀਆਂ ਮੇਰੇ ਵੀਰਿਓ। ਤੇ ਲਓ ਜੀ, ਕਹਿੰਦੇ ਚਾਹ ਨਸੀਬ ਹੋਏ ਗਈ ਆ ਆਖਰ ਨੂੰ। ਖਾ ਲਓ ਪਨੀਰ ਵਾਲੇ ਪਕੌੜੇ। ਥੱਕ ਗਈ ਸੈਟਅਪ ਲਾ ਕੇ, ਸ਼ਾਟ ਲੈਂਦੇ ਲੈਂਦੇ, ਪਰ ਆ ਵੀ ਕਹਿੰਦੇ ਬਹੁਤ ਔਖਾ ਫੇਸ ਆ ਨਾ ਵਿਆਹ ਦੇ ਵਿੱਚ, ਕੁਛ ਮੈਂਬਰ ਬਾਹਰ ਹੋਣ, ਬਾਕੀ ਇੱਧਰ ਪ੍ਰੋਗਰਾਮ ਹੋਵੇ। ਚਲੋ ਬਾਹਰ ਜਾ ਕੇ ਕਹਿੰਦੇ ਪੈਸਾ ਤਾਂ ਬਹੁਤ ਕਮਾਇਆ ਜਾਂਦਾ ਆ ਹਨਾ, ਚਲੋ ਪਿਛਲੇ ਵੀ ਸੁਖੀ ਹੋ ਜਾਂਦੇ ਆ, ਪਰ ਆਹ ਚੀਜ਼ਾਂ ਜਿਹੜੀਆਂ ਮਿਸ ਹੁੰਦੀਆਂ ਨੇ, ਵਿਆਹ ਕੋਈ ਫੰਕਸ਼ਨ ਜਾਂ ਹੋਰ ਕੋਈ ਦੁੱਖ ਦੀ ਘੜੀ ਸੁੱਖ ਦੀ ਘੜੀ, ਉਹ ਚੀਜ਼ਾਂ ਜਿਹੜੀਆਂ ਫੇਸ ਕਰਨੀਆਂ ਬਹੁਤ ਔਖੀਆਂ। ਹੁਣ ਦੇਖੋ ਸਿਰਫ ਐਨ ਹੁਣ ਪਰਿਵਾਰ ਬਾਹਰ ਹੈ, ਉਹਦੇ ਕਰਕੇ ਲਾਈਵ ਕਰਾਇਆ ਜਾ ਰਿਹਾ ਹਨਾ। ਤੇ ਦੇਖੋ ਇਹ ਵੀ ਇੱਕ ਫੇਸ ਆ ਚਲੋ ਜ਼ਿੰਦਗੀ ਦਾ। ਮਹਾਰਾਜ ਚਲੋ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ ਦੇ ਵਿੱਚ ਇਕੱਠੇ ਰੱਖਣਾ ਨਾ, ਪਰਿਵਾਰਾਂ ਨੂੰ ਵੀ। ਇਹਨਾਂ ਚੀਜ਼ਾਂ ਨੂੰ ਨਾ ਫੇਸ ਕਰਨਾ ਪਵੇ ਤਾਂ ਜ਼ਿਆਦਾ ਬੈਟਰ ਆ, ਪਰ ਚਲੋ ਫੇਰ ਵੀ ਠੀਕ ਆ, ਮਹਾਰਾਜ ਦੀ ਰਜ਼ਾ ਇਹਦੇ ਵਿੱਚ ਵੀ ਕੋਈ ਨਾ ਕੋਈ। ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸਾਰਿਆਂ ਨੂੰ। ਆਪਣੇ ਦਾ ਵੀ ਹਾਲਾਤ ਇਹ ਹੋਰੇ ਹੋ ਗਏ, ਥੱਕ ਇੱਕ ਤਾਂ ਰਾਤ ਲੇਟ ਸੋਏ, ਸਵੇਰੇ ਜਲਦੀ ਉੱਠ ਗਏ। ਆਹ ਦੇਖੋ ਜੀ ਅੱਖਾਂ 'ਚ ਛਾਈਆਂ ਪੈ ਗਈਆਂ ਉਹਦਾ ਖਾਣਾ ਹੈ। ਅੱਜ ਤਾਂ ਜੀ ਤਰੱਕੀ ਕਰ ਲਈ ਕਹਿੰਦੇ ਕੈਮਰੇ ਵਾਲਿਆਂ ਨੇ। ਦੇਖੋ ਇਹ ਤਿੰਨ ਟੇਬਲ ਲਵਾ ਰੱਖੇ ਨੇ, ਫੀਲਿੰਗ ਪੂਰੀ ਮਹਾਰਾਜੇ ਵਾਲੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਸਿੰਘ ਵਿੱਕੀ ਤੇ ਅੱਜ ਸਾਡੀ ਆਸ਼ਾ ਰਾਣੀ ਸਿਸਟਰ ਦੀ ਮੈਰਿਜ ਹੈ ਤੇ ਸਾਨੂੰ ਬਹੁਤ ਖੁਸ਼ੀ ਵੀ ਹੈ, ਬੜੀ ਦੁੱਖ ਦੀ ਗੱਲ ਵੀ ਹੈਗੀ ਜੀ, ਅਸੀਂ ਨਹੀਂ ਪਹੁੰਚ ਸਕਦੇ।
ਤੇ ਅੱਜ ਚੱਲ ਗਈ ਪ੍ਰੀ ਵੈਡਿੰਗ ਦੇਖੋ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਪਰਿਵਾਰ ਨੂੰ ਤੇ ਲੱਖ ਲੱਖ ਵਧਾਈਆਂ, ਸਾਡੀ ਸਿਸਟਰ ਦੀ ਮੈਰਿਜ ਹੈ ਤੇ ਵਸਦੇ ਰਹੋ, ਖੁਸ਼ ਰਹੋ ਤੇ ਪਿਆਰ ਭਰੀ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਾਚਾ ਗਿੰਬਲ ਮਿਲ ਗਈ, ਦੱਸ ਰੱਖ ਲਾਂ ਗੱਡੀ 'ਚ ਜਾ ਕੇ। ਚਲੋ ਜੀ ਪੂਰਾ ਦਿਨ ਲੰਘਾ ਕੇ ਹੁਣ ਪੰਜ ਵਜੇ ਸ਼ਗਨ ਪਾਉਣ ਲੱਗੇ, ਦੱਸ ਕਿਹੜਾ ਟਾਈਮ ਹੈ ਇਹ। ਇੱਧਰ ਉਸਤਾਦ ਨੇ ਆਪਣੇ ਆਪ 'ਚ ਮਸਤ ਨੇ। ਆ ਲੱਗਿਆ ਵਾ ਸਾਡਾ ਯੰਤਰ। ਚੱਲ ਚੱਲ ਜਾਣ ਦੇ ਜਾਣ ਦੇ, ਹਾਂ ਖਿੱਚ ਕੇ, ਵੈਰੀ ਗੁੱਡ। ਇਹਨਾਂ ਨੂੰ ਵੀ ਕਾਹਲੀ ਆ ਗਈ ਵੀ ਚਲੋ ਐ ਇੰਜੋਏ ਇੰਜੋਏ। ਤੇ ਲਓ ਜੀ ਫਲੈਸ਼ ਔਨ ਹੋ ਗਈ ਆ, ਅਸੀਂ ਗੱਡੀ 'ਚ ਬਹਿ ਗਏ ਆ ਪੈਲਸ ਚੋਂ ਕਰਕੇ ਪੈਕਅਪ ਅੱਧ ਜਿੱਦਾਂ ਜਾ। ਆ ਦੇਖੋ ਜੀ ਘਰ ਜਾ ਕੇ ਫੇਰ ਲਾਈਵ ਕਰਨਾ ਆ। ਸਾਡੀ ਜ਼ਿੰਦਗੀ ਨੂੰ ਟੇਕ ਨਹੀਂ ਹੈਗਾ ਜੀ। ਪਹਿਲਾਂ ਡੋਲੀ ਤੋਰਨਗੇ, ਫਿਰ ਸਾਨੂੰ ਤੋਰਨਗੇ, ਬਾਅਦ ਚ ਸਾਡੀ ਵਿਦਾਈ ਹੈ।
ਪੈਸੇ ਦੇ ਕੇ।
ਉਹ ਦੇਖੋ ਪਤਾ ਨਹੀਂ ਕਿੰਨੇ ਕੁ ਟਾਈਮ ਤੱਕ ਕਰਨੇ, ਘੰਟਾ ਲਾਉਣਗੇ, ਦੋ ਘੰਟੇ, ਪਤਾ ਨਹੀਂ ਹੈਗਾ, ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਬਾਕੀ ਕੈਮਰਾਮੈਨ ਜੀ ਅੱਗੇ ਪਹੁੰਚ ਗਏ ਨੇ, ਅਸੀਂ ਵੀ ਚੱਲੇ ਦੋਸਤੋ। ਤੇ ਲਓ ਜੀ ਆਪਾਂ ਪਹੁੰਚ ਗਏ ਹਾਂ ਸ੍ਰੀ ਫਤਿਹਗੜ੍ਹ ਸਾਹਿਬ।
ਆਪਣੇ ਪੱਕੇ ਟਿਕਾਣੇ ਤੇ, ਹਨਾ। ਤੇ ਇੱਥੇ ਆ ਕੇ ਇੱਕ ਵੱਖਰਾ ਹੀ ਆਨੰਦ ਜਿਹਾ, ਇੱਕ ਵੱਖਰਾ ਹੀ ਨਾ ਔਰਾ ਜਿਹਾ ਆ ਵੀ ਹੋਰ ਜਿੱਥੇ ਮਰਜ਼ੀ ਚੱਲ ਜਾਈਏ ਪਰ ਇੱਥੇ ਵਰਗਾ ਆਨੰਦ ਨਹੀਂ ਆਉਂਦਾ। ਤੇ ਜਦੋਂ ਸਟੂਡੀਓ ਪੈਰ ਪਾਇਆ, ਉਹ ਮੈਂ ਕਹਿੰਦਾ ਆਨੰਦ ਹੀ ਵੱਖਰਾ ਸੀਗਾ, ਕਿਉਂਕਿ ਚਲੋ ਆਪਣਾ ਸਾਰਾ ਕੁਝ ਹੈ ਹੀ ਉਹ ਤੋਂ ਆ ਹੁਣ, ਹਨਾ। ਤੇ ਬਾਕੀ ਲਓ ਜੀ, ਵਿਆਹ ਦੇਖ ਕੇ ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਪਰ ਰਸਤੇ 'ਚ ਇੱਕ ਲੈਪਟਾਪ ਦੇਣਾ ਰਿਪੇਅਰ ਲਈ। ਲੈਪਟਾਪ ਦੇ ਕੇ ਰਿਪੇਅਰ ਲਈ ਆਪਾਂ ਨਿਕਲ ਜਾਣਾ ਘਰ ਨੂੰ। ਤੇ ਵਲੌਗ ਦਾ ਵੀ ਆਪਾਂ ਕਰਦੇ ਹਾਂ ਇੱਥੇ ਐਂਡ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।